ਬਹੁਤ ਹੀ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਐਮ.ਐਲ.ਏ. ਸਾਹਿਬ ਸਾਡੇ ਇਸ ਸਕੂਲ ਦੀ ਬਗੀਚੀ ਵਿੱਚ ਆਏ ਆ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਤੇ ਉਹਨਾਂ ਦੇ ਨਾਲ ਆਏ ਸਾਰੇ ਪਤਵੰਤੇ ਸੱਜਣਾਂ ਦਾ ਇਸ ਸਕੂਲ ਵਿੱਚ ਪਹੁੰਚਣ ਤੇ ਜੀ ਆਇਆਂ, welcome. ਤੁਹਾਡਾ ਇੱਕ ਇੱਕ ਕਦਮ ਚੱਲਿਆ ਇਸ ਸਕੂਲ ਨੂੰ ਹੋਰ ਚਾਰ ਚੰਨ ਲਾਊਗਾ। ਜਿਵੇਂ ਕਿ ਮੈਂ ਇਸ ਸਕੂਲ ਦੀ ਗੱਲ ਕਰਾਂ, ਇਹ ਸਾਡੇ ਬਲਾਕ ਦੇ ਵਿੱਚੋਂ ਤੁਹਾਡੇ ਪਿੰਡ ਦਾ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਮਾਣਕੀ ਬਹੁਤ ਹੀ ਵਧੀਆ ਸਕੂਲ ਆ, ਬਹੁਤ ਹੀ ਉੱਦਮੀ ਟੀਚਰ ਨੇ ਤੇ ਸਭ ਤੋਂ ਵੱਡੀ ਗੱਲ ਕਿ ਪਿੰਡ ਦੇ ਜੋ NRI ਨੇ ਭਰਾ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਬਹੁਤ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਸਕੂਲ ਦੇ ਵਿੱਚ ਪਹੁੰਚੇ ਐਮ.ਐਲ.ਏ. ਸਰਦਾਰ ਜਗਤਾਰ ਦਿਆਲਪੁਰਾ ਜੀ, ਜਿਨ੍ਹਾਂ ਤੇ ਸਾਡਾ ਜ਼ੋਰ ਵੀ ਹੈ। ਮੈਨੂੰ ਪਤਾ ਲੱਗਿਆ ਕਿ ਉਹ ਇਸ ਪਿੰਡ ਦੇ ਜਮਾਈ ਵੀ ਨੇ ਤੇ ਉਹ ਪਹੁੰਚੇ ਨੇ। ਮੇਰੇ ਵੱਲੋਂ ਤੇ ਸਾਰੇ ਸਾਡੇ ਸਟਾਫ ਵੱਲੋਂ ਉਹਨਾਂ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਬੱਚੇ ਦੇ ਮਾਤਾ ਪਿਤਾ ਬੈਠੇ ਨੇ, ਮੇਰੀ ਉਹਨਾਂ ਨੂੰ ਬੇਨਤੀ ਆ, ਜਿਹੜੇ ਬੱਚੇ ਨੇ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਭੇਜਦੇ ਹੋ, ਛੋਟੇ ਸਕੂਲ ਜਿਹੜੇ ਦੁਕਾਨਾਂ ਕਹਿ ਸਕਦੇ ਆ ਨਾ, ਉਹਨਾਂ ਚੋਂ ਹਟਾ ਕੇ ਜਿਹੜੇ ਬੱਚੇ ਨੇ ਉਹ ਇੱਥੇ ਆਪਣੇ ਸਰਕਾਰੀ ਸਕੂਲ 'ਚ ਦਾਖਲ ਕਰਾਵੋ। ਤੇ ਸਹੂਲਤਾਂ ਤੁਸੀਂ ਦੇ ਕੇ ਰਹੀਆਂ ਨੇ, ਸਾਰਾ ਕੁਝ ਸਰਕਾਰ ਵੱਲੋਂ ਫ੍ਰੀ ਦਿੱਤਾ ਜਾਂਦਾ ਹੈ। ਤੇ ਮੇਰੀ ਇੱਕੋ ਹੀ ਬੇਨਤੀ ਆ ਵੀ ਜਿਹੜੇ ਬੱਚੇ ਨੇ ਉਹਨਾਂ ਦਾ ਵੱਧ ਤੋਂ ਵੱਧ ਦਾਖਲਾ ਸਾਡੇ ਸਰਕਾਰੀ ਸਕੂਲਾਂ 'ਚ ਕਰਾਇਆ ਜਾਵੇ। ਬਾਕੀ ਇੱਕ ਵਾਰ ਫੇਰ ਮੈਂ ਤਾਂ ਇਹ ਸਾਡੇ ਸਕੂਲ ਦਾ ਸਟਾਫ ਆ ਜੀ, ਬਹੁਤ ਮਿਹਨਤੀ ਆ ਤੇ ਸਾਡੇ ਵੱਲੋਂ ਤੁਹਾਨੂੰ ਵੀ ਬੇਨਤੀ ਆ ਵੀ ਸਾਡੀ ਜੋ ਵੀ ਕੋਈ ਲੋੜ ਹੋਊਗੀ ਉਹ ਤੁਸੀਂ ਸਮੇਂ ਸਮੇਂ ਸਿਰ ਤੇ ਪੂਰੀ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸ਼੍ਰੀ ਰਣਜੋਤ ਸਿੰਘ ਜੀ, BPO block Khanna 1, Khanna 2, ਜਿਹੜੇ ਸਾਡੇ ਇੱਕ ਸੱਦੇ ਦੇ ਉੱਤੇ ਇੱਥੇ ਪਹੁੰਚੇ।
ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ।
ਸਮਾਂ ਥੋੜ੍ਹਾ ਸੀਮਿਤ ਹੈ, ਇਸ ਕਰਕੇ ਮੈਂ ਅੱਗੇ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, MLA Samrala ਜੀ ਨੂੰ ਬੇਨਤੀ ਕਰਦਾ, ਜਿੰਨਾ ਵੀ ਸਮਾਂ ਤੁਸੀਂ ਆ ਕੇ ਸਟੇਜ ਤੇ ਜ਼ਰੂਰ ਸੰਬੋਧਨ ਕਰੋ। MLA ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ।
ਸਭ ਤੋਂ ਪਹਿਲਾਂ ਅੱਜ ਦੇ ਇਸ ਉਦਘਾਟਨ ਸਮਾਰੋਹ 'ਚ ਪਹੁੰਚੇ ਮਾਪੇ ਸਾਹਿਬਾਨ, ਪਿੰਡ ਦੀ ਪੰਚਾਇਤ, ਟੀਚਰ ਸਾਹਿਬਾਨ, ਤੁਹਾਡੇ ਸਾਰਿਆਂ ਨੂੰ ਫਤਿਹ ਸਾਂਝ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਕੁਝ ਕੁ ਦਿਨਾਂ ਤੋਂ ਵਿਧਾਨ ਸਭਾ ਹਲਕੇ ਸਮਰਾਲੇ ਦੀ ਗੱਲ ਕਰੀਏ ਜਾਂ ਪੂਰੇ ਪੰਜਾਬ ਦੀ ਗੱਲ ਕਰੀਏ, ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਉਦਘਾਟਨ ਕਰ ਰਹੇ ਹਾਂ ਤੇ ਉਸੇ ਲੜੀ ਦੇ ਤਹਿਤ ਅੱਜ ਤੁਹਾਡੇ ਪਿੰਡ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਦੱਸਦੇ ਹੋਏ ਇਹ ਮਾਣ ਵੀ ਮਹਿਸੂਸ ਕਰਦਾ ਵੀ ਪਿਛਲੇ ਸਾਲ ਵਿਧਾਨ ਸਭਾ ਹਲਕਾ ਸਮਰਾਲਾ ਨੂੰ ਸਿਰਫ ਸਕੂਲਾਂ ਵਾਸਤੇ 8.5 ਕਰੋੜ ਰੁਪਈਆ ਦੀ ਗ੍ਰਾਂਟ ਪ੍ਰਾਪਤ ਹੋਈ ਆ। ਤੇ ਉਦੋਂ ਵੱਡਾ ਮਾਣ ਮੈਂ ਇਹ ਦੱਸਦੇ ਮਹਿਸੂਸ ਕਰਦਾ ਵੀ ਜਿਹੜਾ ਰੁਪਈਆ ਆਇਆ ਉਹ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ ਜਾਂ ਅਧਿਆਪਕ ਸਾਹਿਬਾਨਾਂ ਦੀ ਗੱਲ ਕਰ ਲਈਏ, ਵੀ ਉਹਦੀ ਜਿਹੜੀ ਵਰਤੋਂ ਆ ਬੜੇ ਵਧੀਆ ਤਰੀਕੇ ਨਾਲ ਹੋਈ ਹੈ। ਟੀਚਰ ਸਾਹਿਬਾਨ ਵੀ ਤੋਂ ਵਧੀਆ ਨੇ। ਇੱਕ ਦਿਨ ਸਾਡੇ ਕਿਸੇ ਟੀਚਰ ਸਾਹਿਬਾਨ ਨੇ ਗੱਲ ਵੀ ਕੀਤੀ ਵੀ ਦੇਖੋ ਸਰ, ਵੀ ਅਸੀਂ ਉਹਨਾਂ 'ਚ ਮੁਕਾਬਲੇ 'ਚ ਆ, ਅਸੀਂ ਉਹਨਾਂ ਮੁਕਾਬਲੇ, ਅਸੀਂ ਉਹਨਾਂ ਤੋਂ ਅੱਗੇ ਆ, ਕਿਉਂਕਿ ਅਸੀਂ ਸਿੱਖਿਆ ਦਾਨ ਕਰਨ ਲੱਗੇ ਹੋਏ ਆ। ਤੁਸੀਂ ਦੇਖੋ ਵੀ ਕੋਈ ਵੀ ਮੁੱਲ ਨਹੀਂ ਲੈਂਦੇ ਉਹਨਾਂ ਤੋਂ, ਇੱਥੋਂ ਤੱਕ ਕਿਤਾਬਾਂ ਫ੍ਰੀ, ਵਰਦੀਆਂ ਮੁਫਤ ਤੇ ਖਾਣਾ ਮੁਫਤ, ਜਦ ਕਿ ਉਹ ਸਿੱਖਿਆ ਨੂੰ ਵੇਚਦੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਬਸ ਲੋੜ ਤਾਂ ਹੁਣ ਸਿਰਫ ਇਹੀ ਆ ਵੀ ਉਹ ਜਿਹੜੀ ਇੱਕ ਗੈਪ ਪੈ ਗਿਆ, ਇੱਕ ਭੇਡ ਚਾਲ ਚੱਲੀ ਸੀਗੀ ਉਸ ਟਾਈਮ, ਵੀ ਸਾਰੇ ਆਪਾਂ ਆਮ ਪਰਿਵਾਰਾਂ ਚੋਂ ਹਟਾ ਕੇ ਲਾਏ ਨੇ ਪ੍ਰਾਈਵੇਟ ਸਕੂਲਾਂ 'ਚ। ਪਰ ਮੇਰੇ ਬੇਟੇ ਨੇ ਤਾਂ ਪਿਛਲੇ ਸਾਲ ਮਤਲਬ ਪਲੱਸ 2 ਵੀ ਸਰਕਾਰੀ 'ਚ ਕੀਤੀ ਆ। ਤੇ ਇੱਕ ਇਹ ਆ ਵੀ ਇੱਕ ਸਾਨੂੰ ਜੀ ਆਪਾਂ ਉਸ ਪਾਸੇ ਹੋ ਗਏ, ਪਰ ਹੈਗੇ ਬਿਹਤਰ ਨੇ, ਆਪਾਂ ਨੂੰ ਇਸ ਪਾਸੇ ਨੂੰ ਆਉਣਾ ਪੈਣਾ। ਸਰਕਾਰ ਯਤਨ ਕਰਨ ਲੱਗੀ ਹੋਈ ਆ, ਟੀਚਰ ਸਾਹਿਬਾਨ ਲੱਗੇ ਹੋਏ ਨੇ ਨਾਲ। ਹੁਣ ਵੱਡਾ ਯਤਨ ਇਹ ਵੀ ਮਾਪਿਆਂ ਨੂੰ ਸਾਡਾ ਸਾਥ ਦੇਣਾ ਬਣਦਾ। ਲਗਾਤਾਰ ਸਾਰੇ ਲੱਗੇ ਹੋਏ ਆ। ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਆਮ ਪਰਿਵਾਰਾਂ ਚੋਂ ਸੀਗੇ, ਪਰ ਮਾਣ ਹੁੰਦਾ ਵੀ ਉਹ ਕੰਮ ਕਰਦੇ ਅਸੀਂ ਵੀ ਜਿਹੜੇ ਉਹਨਾਂ ਤੋਂ ਨਹੀਂ ਹੁੰਦੇ। 15-15, 20-20 ਸਾਲ ਜਿਹੜੀਆਂ ਸੜਕਾਂ ਨਹੀਂ ਸੀ ਬਣੀਆਂ ਹੈਗੀਆਂ, ਜੇ ਲੋਕਾਂ ਨੇ ਮਾਣ ਬਖਸ਼ਿਆ, ਆਉਂਦੇ ਸਾਰ 45 ਕਰੋੜ ਰੁਪਈਆ ਸੜਕਾਂ ਵਾਸਤੇ ਲੈ ਕੇ ਆਇਆ ਸੀ ਉਸ ਟਾਈਮ। ਪਿੰਡਾਂ 'ਚ ਗਰਾਊਂਡਾਂ ਦੀ ਗੱਲ ਕਰੀਏ, ਗਰਾਊਂਡ ਬਣ ਰਹੇ ਨੇ। ਇੱਕ ਗਰਾਊਂਡ ਇੱਥੇ ਵਾਲਾ ਜ਼ਰੂਰ ਬਣਿਆ ਹੋਇਆ, ਪਤਾ ਨਹੀਂ ਕੀ ਕਾਰਨ ਨੇ, ਰੱਬ ਜਾਣੇ, ਪਰ ਤੁਹਾਡੇ NRO ਭਾਈ ਸਾਰੇ ਵੀਰ ਹੈਲਪ ਬਹੁਤ ਕਰਦੇ। ਪਰ ਇਹ ਆ ਵੀ ਬਾਕੀ ਸਾਰੇ ਗਰਾਊਂਡ ਬਣ ਕੇ ਤਿਆਰ ਹੋ ਗਏ, ਤੇ ਮੈਂ ਇਹ ਵੀ ਕੋਸ਼ਿਸ਼ ਕਰੂੰਗਾ ਛੇਤੀ ਛੇਤੀ ਗਰਾਊਂਡ ਵੀ ਸਿਰੇ ਚੜ੍ਹੇ। ਤੇ ਲਾਸਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਬੜਾ ਮਾਣ ਕੀਤਾ ਤੁਸੀਂ ਆਮ ਆਦਮੀ ਪਾਰਟੀ ਤੇ, ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਹਰਦਮ ਤੁਹਾਡੀਆਂ ਆਸਾਂ ਤੇ ਖਰੀ ਉਤਰੂਗੀ। ਤੇ ਬਹੁਤ ਕੁਛ ਤੁਹਾਡੇ ਮੂਹਰੇ ਜੋ ਹੋਇਆ ਸਕੂਲਾਂ 'ਚ ਸਾਨੂੰ ਦੇਖਣ ਨੂੰ ਮਿਲਦਾ, ਤੇ ਜੋ ਕੁਛ ਰਹਿ ਗਿਆ, ਬਾਕੀ ਰਹਿ ਗਿਆ, ਉਹ ਤੁਹਾਡੇ ਨਾਲ ਰਲ ਕੇ ਅਸੀਂ ਸਿਰੇ ਲਾਉਂਗੇ। ਤੇ ਤੁਹਾਡਾ ਸਾਰਿਆਂ ਦਾ ਲਾਸਟ ਧੰਨਵਾਦ ਵੀ ਕਰਦਾ ਤੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ। ਤੇ ਤੁਸੀਂ ਜਿਵੇਂ ਦੱਸਿਆ ਨਾ ਵੀ 110 ਬੱਚੇ ਅਸੀਂ ਸਟੇਜ ਤੇ ਚਾੜ੍ਹ ਤੇ, ਬਹੁਤ ਵੱਡੀ ਗੱਲ ਆ ਮੂਹਰੇ ਪ੍ਰੋਗਰਾਮ ਪੇਸ਼ ਕਰਨਾ। ਮੈਂ ਅਕਸਰ ਦੱਸਦਾ ਹੁੰਦਾ ਵੀ ਅਸੀਂ ਕੰਮ ਵਾਲੇ ਜ਼ਰੂਰ ਸੀ, ਸਟੇਜਾਂ ਤੇ ਚੜ੍ਹ ਕੇ ਸਪੀਚ ਦੇਣੀ ਸਾਡੇ ਹਿੱਸੇ ਨਹੀਂ ਸੀ ਹੈਗੀ, ਕਿਉਂਕਿ ਆਮ ਪਰਿਵਾਰਾਂ 'ਚ ਵੀ ਕੰਮ ਕਰਨਾ ਹੁੰਦਾ, ਪਾਰਟੀ ਲੈ ਗਈ ਤਾਂ ਆਈ ਤੀ ਵੀ ਹਾਂ ਕੰਮ ਕਰਨਾ ਆਉਂਦਾ। ਮੈਂ ਪਹਿਲੀ ਵਾਰ ਸਟੇਜ ਤੇ ਉਸ ਦਿਨ ਚੜ੍ਹਿਆ ਜਦੋਂ ਮੈਨੂੰ ਟਿਕਟ ਮਿਲ ਗਈ MLA ਦੀ। ਮੈਂ ਕਈ ਵਾਰ ਕਹਿੰਦਾ ਵੀ ਤੁਸੀਂ ਤਾਂ ਵਧੀਆ 6-6, 7-7 ਸਾਲ ਦੀ ਉਮਰ 'ਚ ਸਟੇਜ ਤੇ ਬੈਠੇ ਹੋ। ਮੈਂ 43 ਸਾਲ ਦੀ ਉਮਰ 'ਚ ਇੱਥੇ ਤੱਕ ਪਹੁੰਚਿਆ ਸੀਗਾ ਜਿੱਥੇ ਤੱਕ ਤੁਸੀਂ ਹੁਣ ਪਹੁੰਚੇ ਫਿਰਦੇ ਹੋ। ਇਹ ਵੀ ਵਧੀਆ ਲੱਗਦਾ ਕਿ ਲੋਕਾਂ ਮੂਹਰੇ ਪੇਸ਼ਕਾਰੀ ਕਰਨੀ ਬਹੁਤ ਵੱਡੀ ਗੱਲ ਆ। ਇਹਨਾਂ ਨੇ ਵੀ ਵਧੀਆ ਪ੍ਰੋਗਰਾਮ ਸਾਡਾ ਕੀਤਾ। ਤੇ ਬਾਕੀ ਲਾਸਟ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ, ਜਿਹਨੇ ਤੁਸੀਂ ਇੰਨੀ ਗਰਮੀ 'ਚ ਟਾਈਮ ਕੱਢ ਕੇ ਆਏ, ਬਹੁਤ ਬਹੁਤ ਸ਼ੁਕਰੀਆ। ਤੇ ਬਾਕੀ ਬੇਨਤੀ ਇਹ ਆ ਵੀ ਮੈਨੂੰ ਬੈਠਣ 'ਚ ਕੁਛ ਨਹੀਂ, ਬੱਚੇ ਨਿਰਾਸ਼ ਨਾ ਹੋਣ, ਜੇ ਕੋਈ ਪ੍ਰੋਗਰਾਮ ਵਿਚਾਰਿਆਂ ਦਾ ਰਹਿੰਦਾ ਉਹ ਦੁੱਖ ਆ। ਬਿਲਕੁਲ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀ ਮੈਂ ਨੱਚਾਂ, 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 ਨੀ ਮੈਂ ਨੱਚਦੀ ਨਾ ਥੱਕਾਂ, ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਮਚਾ ਦੇਵਾਂ ਖੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇਹੜਾ ਕੁੜੀਓ। ਨੱਚ ਗਈ, ਨੱਚ ਗਈ, ਨੱਚ ਗਈ ਨੀ, ਲੱਕ ਮਾਰ ਮੱਝਾਂ ਨੱਚ ਗਈ ਨੀ, ਲੱਕ ਮਾਰ ਮੱਝਾਂ
ਜਗਤਾਰ ਸਿੰਘ ਜੀ ਦਿਆਲਪੁਰਾ ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ। ਉਹ ਸਾਡੇ ਬੱਚੇ ਪੋਜੀਸ਼ਨਾਂ ਲੈ ਕੇ ਆਏ ਨੇ ਤੇ ਸਰਟੀਫਿਕੇਟ ਸਾਨੂੰ ਆਨਲਾਈਨ ਵੀ ਮਿਲੇ ਨੇ। ਮੈਂ ਚਾਹੁੰਦਾ ਕਿ ਉਹ ਉਹਨਾਂ ਦੁਆਰਾ ਅਸੀਂ ਉਹਨਾਂ ਦੇ ਕਰ ਕਮਲਾਂ ਨਾਲ ਬੱਚਿਆਂ ਨੂੰ ਇਹ ਸਰਟੀਫਿਕੇਟ ਦਵਾਈਏ।
ਮੈਂ ਤੁਹਾਨੂੰ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਵੀ ਕਰਦਾ ਹਾਂ ਵੀ ਆਪਾਂ ਸਾਰੇ ਰਲ ਮਿਲ ਕੇ ਗਾਹਾਂ ਤੋਂ ਇੱਕ ਹੰਭਲਾ ਮਾਰੀਏ ਵੀ ਜਿਹੜੇ ਆਪਣੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਆਪਾਂ ਪ੍ਰਾਇਮਰੀ ਸਕੂਲ ਦੇ ਵਿੱਚ ਦਾਖਲ ਕਰਵਾਈਏ, ਤਾਂ ਕਿ ਜੋ ਗੌਰਮੈਂਟ ਵੱਲੋਂ ਸਭ ਤੋਂ ਵੱਧ ਹੁਣ ਸਹੂਲਤਾਂ ਪ੍ਰਾਇਮਰੀ ਸਕੂਲਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਸੈਕੰਡਰੀਆਂ ਨੂੰ ਵੀ ਦਿੱਤੀਆਂ ਜਾਂਦੀਆਂ ਨੇ। ਉਹਦੇ ਵਾਸਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਕਰਕੇ ਆਪਾਂ ਸਾਰਿਆਂ ਨੇ ਰਲ ਕੇ ਗਾਹਾਂ ਤੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਦਾ ਸਟਰੈਂਥ ਨੂੰ ਵਧਾਈਏ। ਤੇ ਅੱਜ ਇੱਥੇ ਸਰਦਾਰ ਜਗਤਾਰ ਸਿੰਘ ਜੀ ਐਮ.ਐਲ.ਏ. ਸਕੂਲ ਦਾ ਕਮਰੇ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ। ਜਿਹੜੇ ਸਕੂਲ ਦੀਆਂ ਜੋ ਹੋਰ ਵੀ ਮੰਗਾਂ ਨੇ, ਮੈਨੂੰ ਪੂਰਨ ਆਸ ਹੈ ਕਿ ਉਹਨਾਂ ਨੂੰ ਵੀ ਪੂਰੀਆਂ ਕਰਨਗੇ। ਇੱਕ ਇਹਨਾਂ ਨੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਵਾਸਤੇ ਕਿਹਾ, ਵੀ ਸਾਨੂੰ ਪਤਾ ਨਹੀਂ ਉਹ ਕਿਹੜੀ ਗੱਲ ਤੋਂ ਸਕੂਲ ਦਾ ਗਰਾਊਂਡ ਆ ਜਿਹੜਾ ਉਹ ਅਧੂਰਾ ਪਿਆ। ਪਰ ਮੈਂ ਅੱਜ ਸਰਦਾਰ ਜਗਤਾਰ ਸਿੰਘ ਜੀ ਬੈਠੇ ਨੇ, ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਿਹੜਾ ਸਕੂਲ ਦਾ ਗਰਾਊਂਡ ਦਾ ਇੱਕ ਉਦਮ ਚੱਕਿਆ ਸੀਗਾ, ਉਹਦਾ ਕੰਮ ਅਸੀਂ ਦੁਬਾਰਾ ਸ਼ੁਰੂ ਕਰਤਾ। ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਇਹ ਵੀ ਤੁਸੀਂ ਸਾਰੇ ਗ੍ਰਾਮ ਪੰਚਾਇਤ ਤੇ ਮਿਹਰ ਭਰਿਆ ਹੱਥ ਰੱਖਿਓ, ਤੁਹਾਨੂੰ ਗਰਾਊਂਡ ਹੁਣ ਛੇਤੀ ਤੋਂ ਛੇਤੀ ਆਧੁਨਿਕ ਸਹੂਲਤਾਂ ਦੇ ਨਾਲ ਪੂਰਾ ਕਰਕੇ ਤੁਹਾਨੂੰ ਅਸੀਂ ਉਦਘਾਟਨ ਵਾਸਤੇ ਦੁਬਾਰਾ ਮਾਣਕੀ ਦੇ ਵਿੱਚ ਬੁਲਾਇਆ ਜਾਊਗਾ। ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤੇ ਸਾਰੇ ਨਗਰ ਨਿਵਾਸੀਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੇ ਨਾਲ ਜੋ ਪਤਵੰਤੇ ਆਏ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇੱਕ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਤੇ ਸਾਡੇ ਇਸ ਪ੍ਰੋਗਰਾਮ ਨੂੰ, ਇਸ ਦੀ ਸ਼ਾਨ ਨੂੰ ਵਧਾਇਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।